ਲੋ ਵੀ ਵੀਰੇ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਤੁਹਾਨੂੰ ਆਰਗੈਨਿਕ ਕਣਕ ਦਿਖਾਉਣੇ ਆਗੇ, ਜਿਹਦੇ ਵਿੱਚ ਕੋਈ ਵੀ ਰੇਹ ਨਹੀਂ ਪਾਇਆ। ਆਪਾਂ ਪਿਛਲੀ ਵਾਰ ਵੀ ਨਹੀਂ ਸੀ ਪਾਇਆ, ਐਤਕੀ ਵੀ ਨਹੀਂ ਪਾਇਆ ਤੇ ਕੋਈ ਵੀ ਸਪਰੇਅ ਨਹੀਂ। ਤੇ ਤੁਸੀਂ ਕਣਕ ਦੇਖ ਸਕਦੇ ਹੋ। ਥੋੜਾ ਮੌਸਮ ਕਰਕੇ ਬਸ ਇੱਕ ਦੋ ਦਿਨਾਂ ਨੂੰ ਵੱਢਾਂਗੇ, ਮੌਸਮ ਖਰਾਬ ਹੋਇਆ ਪਿਆ, ਤੁਹਾਨੂੰ ਪਤਾ ਹੀ ਆ ਹਨਾ, ਬੱਦਲਵਾਈ, ਮੀਂਹ ਪੈ ਰਿਹਾ ਹੈਗਾ। ਤੇ ਆਰਗੈਨਿਕ ਕਣਕ ਆ ਸਾਰੀ। ਤੇ ਦੇਖ ਸਕਦੇ ਹੋ ਤੁਸੀਂ ਕੱਦ, ਲੱਕ ਲੱਕ ਆਉਂਦੀ ਆ ਮੇਰੇ, ਪੂਰਾ ਫੁੱਲ ਲੱਕ ਲੱਕ ਕੱਦ ਆ ਇਹਦਾ। ਤੇ ਪੂਰੀ ਵਧੀਆ ਖੜੀ ਆ, ਬੱਲੀ ਬੁੱਲੀ ਪੂਰੀ ਘੈਂਟ ਆ। ਤੇ ਬੀ ਆ ਇਹ 303, ਇਹਦੇ ਵਿੱਚ ਰੂੜੀ ਦਾ ਰੇਹ ਪਾਇਆ ਬਾਈ ਆਪਾਂ ਕੱਲਾ, ਤੇ ਹੋਰ ਆਪਾਂ ਕੁਝ ਵੀ ਨਹੀਂ ਪਾਇਆ ਇਹਦੇ ਵਿੱਚ। ਬੱਲੀਆਂ ਚੈੱਕ ਕਰ ਸਕਦੇ ਹੋ ਸਾਰੀਆਂ, ਆਹ ਦੇਖੋ, ਆਹ ਦੇਖੋ, ਆਹ ਦੇਖੋ, ਬਿਨਾਂ ਰੇਹ ਬਿਨਾਂ ਸਪਰੇਅ ਤੋਂ ਸਾਰੀ ਕਣਕ ਬਾਈ। ਤੁਸੀਂ ਵੀ ਲਾਇਆ ਕਰੋ ਬਾਈ। ਇਹ ਆਪਣਾ ਅੱਧਾ ਕਿੱਲਾ ਲਾਇਆ ਹੋਇਆ ਕਣਕ ਦਾ, ਬਿਨਾਂ ਰੇਹ ਤੋਂ ਬਿਨਾਂ ਸਪਰੇਅ ਤੋਂ। ਤੇ ਤੁਹਾਨੂੰ ਵਿੱਚ ਵੀਡੀਓ ਵੀ ਪਾਵਾਂਗੇ ਆਪਾਂ ਉਸ ਤੋਂ ਬਾਅਦ ਵੀ ਕਿੰਨੀ ਨਿਕਲੀ ਆ ਇਹ, ਕਿੰਨੀ ਨਿਕਲਦੀ ਆ, ਕਿਹੜਾ ਬੀਜ ਆ, 303 ਬੀਜ ਆ, ਤੇ ਕਿੰਨਾ ਇਹਦਾ ਝਾੜ ਰਿਹਾ ਗਾ। ਬਿਨਾਂ ਰੇਹ ਬਿਨਾਂ ਸਪਰੇਅ ਤੋਂ ਸਾਰੀ ਕਣਕ ਆ ਇਹ। ਇਹਦੇ ਵਿੱਚ ਯੂਰੀਆ ਵੀ ਨਹੀਂ ਪਾਇਆ ਹੋਇਆ ਤੇ ਸਪਰੇਅ ਵੀ ਨਹੀਂ ਕਰੀ ਹੋਈ। ਤੇ ਇੱਕ ਆਪਣੇ ਕੋਲ ਲਾਇਆ ਹੋਇਆ 826 ਬੀ, 826 ਬੀ ਦਾ ਆਪਾਂ ਲਾਇਆ 1 ਕਿੱਲਾ, ਉਹਦਾ ਵੀ ਤੁਹਾਨੂੰ ਦੱਸਾਂਗੇ ਕਿੰਨਾ ਝਾੜ ਰਿਹਾ ਇਸ ਵਾਰ। ਤੇ 303 ਦਾ ਇਹਦਾ ਵੀ ਦੱਸਾਂਗੇ ਕਿੰਨਾ ਝਾੜ ਆ। ਦੋਨੇ ਆਪਾਂ ਇਹ ਟਰਾਇਲ ਖਾਤਰ ਲਾਏ ਨੇ। ਤੇ ਬਾਕੀ ਆਪਣਾ ਸਾਰਾ 303 ਹੋਰ ਵੀ ਆ, ਉਹ ਚ ਵੀਰੇ ਰੇਹ ਪਾਇਆ ਹੋਇਆ। ਠੀਕ ਆ ਦੋਸਤੋ ਮਿੱਤਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਫੇਸਬੁੱਕ ਪੇਜ ਫੋਲੋ ਕਰ ਲਿਓ। ਤੇ ਬਾਕੀ ਤੁਹਾਨੂੰ ਮੌਸਮ ਬਾਰੇ ਦਿੰਦੇ ਆ ਜਾਣਕਾਰੀ। ਮੌਸਮ ਖਰਾਬ ਆ, 2 ਦਿਨ ਦੱਸਿਆ ਹੋਇਆ ਗਾ ਨਾ। ਤੇ ਵਾਹਿਗੁਰੂ ਸੁੱਖ ਰੱਖੇ, ਪਰਮਾਤਮਾ ਸਾਰਿਆਂ ਦੀ ਫਸਲ ਸਮਝੇ ਤੇ ਮੌਸਮ ਠੀਕ ਹੋ ਜੇ, ਧੁੱਪ ਨਿਕਲ ਆਵੇ, ਇਹੀ ਬੇਨਤੀ ਆ। ਬਾਕੀ ਤੁਹਾਨੂੰ ਦੱਸਦੇ ਆ ਅੱਗੇ ਬੀਆਂ ਬਾਰੇ ਹੋਰ ਜਾਣਕਾਰੀ। ਲੋ ਵੀ ਆਹ ਦੇਖ ਲਓ, ਆਪਾਂ ਕਹਿ ਦਿੰਦੇ ਆ ਹਨਾ, ਕਿਸਾਨ ਫਾਹੇ ਲੈਂਦਾ ਗਾ, ਕਿਉਂ ਲੈਂਦਾ ਗਾ, ਖਰਚੇ ਵੱਧ ਕਰਦਾ ਜਾਂ ਕੋਈ ਹੋਰ ਕਾਰਨ ਆ। ਵੀ ਕਈ ਵਾਰ ਆਹ ਕਾਰਨ ਵੀ ਹੋ ਜਾਂਦੇ ਨੇ ਵੀਰੇ ਹਨਾ। ਹੁਣ ਆਹ ਪੱਕੀ ਫਸਲ ਆ, ਜਮਾਂ ਬੱਲੀਆਂ ਮੁੜੀਆਂ ਪਈਆਂ ਨੇ ਤੇ ਅੱਜ ਸਵੇਰੇ ਮੀਂਹ ਪੈ ਗਿਆ ਤੇ ਹੁਣ ਫੇਰ ਦੇਖ ਲਓ ਬੱਦਲ ਜਮਾਂ ਉੱਤੇ ਖੜਾ ਆ। ਤੇ ਫਿਰ ਜਾਊਗਾ ਕਿੱਥੇ ਕਿਸਾਨ, ਜੱਟ ਕਿੱਥੇ ਜਾਊਗਾ ਹਨਾ? ਜੱਟ ਨਾਲ ਹੀ ਸਾਰੀ ਦੁਨੀਆ ਚੱਲਦੀ ਆ, ਅੰਨਦਾਤੇ ਨਾਲ ਹੀ ਸਾਰੀ ਦੁਨੀਆ ਚੱਲਦੀ ਆ। ਚਲੋ ਆਪਾਂ ਨਹੀਂ ਕਹਿੰਦੇ ਵੀ ਵਾਹਿਗੁਰੂ ਨੂੰ ਸਭ ਦਾ ਫਿਕਰ ਆ, ਪਰਮਾਤਮਾ ਝੋਲੀ ਖਾਲੀ ਨਹੀਂ ਜਾਣ ਦਿੰਦਾ। ਪਰ ਕਈ ਵਾਰ ਤੁਹਾਨੂੰ ਪਤਾ ਬਹੁਤ ਥਾਵੇਂ ਨੁਕਸਾਨ ਹੋਇਆ ਹਨਾ, ਉੱਥੇ ਜਾ ਕੇ ਫਿਰ ਜੱਟ ਫਾਹੇ ਲੈਂਦਾ ਗਾ।
ਤੇ ਜਿਹੜਾ ਮੌਸਮ ਆ ਹੁਣ ਦੱਸਿਆ ਹੋਇਆ 2 ਦਿਨ ਵੀ ਐਵੇਂ ਖਰਾਬ ਰਹੂ। ਤੇ ਆ ਤੁਸੀਂ ਬੱਲੀ ਦੇਖ ਸਕਦੇ ਹੋ, ਕਣਕ ਦੀ ਬੱਲੀ ਨਾ ਮੁੜੀਆਂ ਪਈਆਂ ਨੇ। ਕਣਕ ਅੱਜ ਵੱਢਣੀ ਸੀ ਬਾਈ, ਅੱਜ ਕਣਕ ਵੱਢਣੀ ਜਾਣੀ ਸੀ, ਜਿਹੜੀ ਕਿ ਹੁਣ 2 ਦਿਨ ਲੇਟ ਹੋ ਗਈ ਮੀਂਹ ਦੇ ਕਾਰਨ। ਮੀਂਹ ਕਾਫੀ ਆ ਬਾਈ, ਮੀਂਹ ਵਧੀਆ, ਮੀਂਹ ਗਿੱਲ ਕਰਤੀ, ਮਤਲਬ ਕਿ ਵੀ ਪਾਣੀ ਤਾਂ ਨਹੀਂ ਖੜਿਆ ਵਿੱਚ, ਲਵੇ ਤਾਂ ਖੜ ਗਿਆ 5-4 ਕਿਲੋਮੀਟਰ ਏਰੀਏ 'ਚ ਵੱਧਦਾ, ਪਰ ਗਿੱਲਾ ਹੋ ਗਿਆ। ਮੰਨੋ ਵੀ ਹੁਣ 2 ਦਿਨ ਤਾਂ ਲਾਂਗਾ ਸੁੱਕਦਾ ਹੀ ਨਹੀਂ ਹੈਗਾ। ਵੀ ਤਾਂ ਹੀ ਕਹਿ ਦਿੰਦੇ ਆਪਾਂ ਅੰਨਦਾਤਾ ਵੀ ਤਾਂ ਹੀ ਕਰਕੇ ਫਾਹੇ ਲੈ ਜਾਂਦਾ ਵੀ ਜਦੋਂ ਨੁਕਸਾਨ ਹੋ ਜੇ ਨਾ, ਝੱਲਿਆ ਨਹੀਂ ਜਾਂਦਾ। ਤੇ ਜਿਹੜਾ ਮੌਸਮ ਆ ਉਹ 2 ਦਿਨ ਫੇਰ ਦੱਸਿਆ ਵੀ ਮੌਸਮ 2 ਦਿਨ ਖਰਾਬ ਰਹੂਗਾ। ਤੇ ਤਾਂ ਕਰਕੇ ਆ ਦੇਖੋ ਬਈ ਬੱਲੀਆਂ ਜਮਾਂ ਮੁੜੀਆਂ ਪਈਆਂ ਨੇ ਕਣਕ ਦੀਆਂ। ਤੇ ਦੱਸੋ ਬਈ ਤੁਹਾਡੇ ਵੀ ਇਹੀ ਹਾਲ ਆ, ਮਤਲਬ ਕਿ ਐਵੇਂ ਮੌਸਮ ਹੋਇਆ ਪਿਆ, ਤੇ ਕਿੱਥੇ ਕਿੱਥੇ ਕਣਕ ਵੱਢੀ ਗਈ ਤੇ ਕਿੱਥੇ ਕਿੱਥੇ ਰਹਿੰਦੀ ਆ ਵਿੱਚ ਬਈ। ਐਂ ਤਾਂ ਸਾਡੇ ਮੈਂ ਤੁਹਾਨੂੰ ਅੱਗੇ ਦਿਖਾ ਦਿੰਨਾ ਗਾ ਹਨਾ, ਅੱਗੇ ਬਹੁਤ ਅੱਧਾ ਮੰਨ ਲਓ ਅੱਧਾ ਵੱਢਿਆ ਵੀ ਗਿਆ, ਦੇਖੋ ਅੱਧਾ ਵੱਢਿਆ ਗਿਆ ਏਰੀਆ, ਅੱਧਾ ਰਹਿ ਗਿਆ।